ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਲੁਧਿਆਣਾ ਦੀ ਧਰਤੀ ਤੇ ਅੱਜ ਇੱਕ ਵਾਰ ਫਿਰ ਜਿਹੜਾ ਹੈ, ਸਾਡੇ ਅਜ਼ੀਜ਼ ਜਿਹੜੇ ਐਮਪੀ ਸਿੰਘ ਜੀ ਤੇ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ ਤੇ ਖਾਸ ਕਰ ਲਾਈਫ ਲਾਈਨ ਫਾਊਂਡੇਸ਼ਨ ਵਾਲੇ ਵੀ ਸਾਰੇ ਹੀ ਜਿੰਨੇ ਸਾਡੇ ਉਦਯੋਗਪਤੀ ਨੇ, ਇਹਨਾਂ ਨੇ ਮਿਲ ਕੇ ਦੁਬਾਰਾ ਖੂਨਦਾਨ ਕੈਂਪ ਲਾਇਆ। ਔਰ ਸਿਰਫ ਖੂਨਦਾਨ ਕੈਂਪ ਹੀ ਨਹੀਂ ਲਾ ਰਹੇ, ਸਮਾਜਿਕ ਵਿਵਸਥਾ ਦੇ ਵਿੱਚ ਜਿਹੜੀਆਂ ਆਮ ਜ਼ਰੂਰਤਾਂ ਹੈ, ਉਹਦੇ ਵਿੱਚ ਗਰੀਬ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਪਏ ਨੇ। ਤੇ ਮੈਂ ਸਮਝਦਾ ਐਸੇ ਹੀ ਲੋਕਾਂ ਦੀ ਜ਼ਰੂਰਤ ਹੈ ਕਿ ਜਿਹੜੇ ਬੜੀ ਖਾਮੋਸ਼ੀ ਦੇ ਨਾਲ ਗਰੀਬਾਂ ਦੀ ਇਸ ਤਰ੍ਹਾਂ ਮਦਦ ਕਰਦੇ ਪਏ ਨੇ ਕਿ ਉਹਨਾਂ ਦੀ ਸੈਲਫ ਰਿਸਪੈਕਟ ਵੀ ਬਚਦੀ ਪਈ ਹੈ ਔਰ ਇਹਨਾਂ ਦੀ ਸਮਾਜ ਸੇਵਾ ਜਿਹੜੀ ਹੈ ਉਹ ਵੀ ਅੱਗੇ ਵੱਧਦੀ ਪਈ ਹੈ। ਤੇ ਮੈਂ ਇਹਨਾਂ ਨੂੰ ਅੱਜ ਸ਼ੁਕਰਾਨਾ ਦੇ ਮੌਕੇ ਤੇ, ਜਦ ਕਿ ਇਹਨਾਂ ਨੇ ਸ਼ੁਕਰਾਨਾ ਦਿਵਸ ਰੱਖਿਆ ਹੈ ਔਰ ਖੂਨਦਾਨ ਕੈਂਪ ਲਾਇਆ, ਇੱਕ ਵਾਰ ਫਿਰ ਵਧਾਈ ਦੇਣਾ ਚਾਹੁੰਦਾ ਔਰ ਲੁਧਿਆਣਵੀਆਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਨੇ ਪੂਰੀ ਦੁਨੀਆ ਨੂੰ ਸੁਨੇਹਾ ਦਿੱਤਾ ਹੈ ਆਪਸੀ ਭਾਈਚਾਰਕ ਸਾਂਝ ਦਾ। ਤੇ ਖੂਨਦਾਨ ਕੈਂਪ ਜਦੋਂ ਅਸੀਂ ਖੂਨ ਦਈਦਾ, ਉਹ 'ਚ ਇਹ ਨਹੀਂ ਦੇਖੀਦਾ ਹਿੰਦੂ ਦੇ ਰਿਹਾ, ਮੁਸਲਮਾਨ ਦੇ ਰਿਹਾ, ਸਿੱਖ ਦੇ ਰਿਹਾ, ਈਸਾਈ ਦੇ ਰਿਹਾ, ਔਰ ਖੂਨ ਜਾ ਕਿਹਨੂੰ ਰਿਹਾ, ਇਹ ਵੀ ਨਹੀਂ ਦੇਖਦੇ। ਤੇ ਇਸ ਲਈ ਆਪਸੀ ਭਾਈਚਾਰਕ ਸਾਂਝ ਵਧਾਉਣ ਦੇ ਲਈ ਐਦਾਂ ਦੇ ਕੈਂਪ ਲੱਗਣੇ ਬਹੁਤ ਜ਼ਰੂਰੀ ਨੇ, ਇਹਨਾਂ ਨੂੰ ਬੜ੍ਹਾਵਾ ਦਿੱਤਾ ਜਾਵੇ। ਔਰ ਇਸ ਦੇ ਨਾਲ ਹੀ ਮੈਂ ਅੱਜ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਰੇ ਆਫ ਪੋਜ਼ਿਟਿਵਿਟੀ ਸੰਸਥਾ ਦੁਆਰਾ ਜਿਹੜਾ ਅੱਜ ਇਹ ਬਲੱਡ ਡੋਨੇਸ਼ਨ ਆਰਗੇਨਾਈਜ਼ ਕਰਿਆ, ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਇਹ ਇੰਨੇ ਵਧੀਆ ਤਰੀਕੇ ਨਾਲ ਇਹ ਸਾਰਾ ਆਰਗੇਨਾਈਜ਼ ਕਰਿਆ ਹੋਇਆ। ਤੇ ਭਾਜੀ ਹੋਰੀ ਹੋਰ ਬਹੁਤ ਸਾਰੇ ਜਿਹੜੀਆਂ ਸੰਸਥਾ ਦੇ ਰੂਪ ਦੇ ਵਿੱਚ ਜਿਹੜੀ ਸੇਵਾ ਨਿਭਾ ਰਹੇ ਨੇ, ਇਹ ਗੁਰੂ ਮਹਾਰਾਜ ਦੀ ਬਖਸ਼ੀ ਜਿਹੜੀ ਦਾਤ ਹੁੰਦੀ ਆ, ਸੋ ਇਹਨਾਂ ਦੇ ਹਿੱਸੇ ਆਈ ਆ। ਸੋ ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸਾਡੀ ਇਸ ਸੰਸਥਾ ਦੇ ਜਿਹੜੇ ਭਰਾ ਨੇ, ਹਮੇਸ਼ਾ ਨਿਰੰਤਰ ਜਿਹੜੀ ਸੇਵਾ ਇਹਨਾਂ ਤੋਂ ਗੁਰੂ ਮਹਾਰਾਜ ਆਪਦੇ ਹੱਥਾਂ ਨਾਲ ਹੋਰ ਹਰ ਇੱਕ ਜਗ੍ਹਾ ਤੋਂ ਲੈਣ, ਤਾਂ ਕਿ ਅਸੀਂ ਇੱਕ ਪੋਜ਼ਿਟਿਵਿਟੀ, ਜਿਹੜਾ ਨਾਮ ਹੀ ਆ, ਹਰ ਇੱਕ ਪੂਰੇ ਸਮਾਜ ਦੇ ਵਿੱਚ ਅਸੀਂ ਪੋਜ਼ਿਟਿਵਿਟੀ ਵੰਡੀਏ, ਖੁਸ਼ੀਆਂ ਵੰਡੀਏ। ਜਿਹੜੀ ਨਕਾਰਾਤਮਕ ਸੋਚ ਆ, ਉਹਦੇ ਨਾਲੋਂ ਅਸੀਂ ਪਰਾਂ ਹੋ ਕੇ ਹਰ ਇੱਕ ਬੰਦੇ ਦੀ ਸੇਵਾ ਕਰਨ ਦੇ ਵਿੱਚ ਜਿਹੜੀ ਦਿਲਚਸਪੀ ਹੋਣੀ ਚਾਹੀਦੀ ਆ। ਸੋ ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਹਾਂਜੀ, ਮੈਂ ਜੀ ਐਮਪੀ ਸਿੰਘ, ਰੇ ਆਫ ਪੋਜ਼ਿਟਿਵਿਟੀ ਸੰਸਥਾ ਤੋਂ ਬੋਲ ਰਿਹਾ ਜੀ। ਅਸੀਂ 2018 ਤੋਂ ਡੀਐਮਸੀ ਹਸਪੀਟਲ ਦੇ ਬਾਹਰ ਲੰਗਰਾਂ ਦੀ ਸੇਵਾ ਗੁਰੂ ਮਹਾਰਾਜ ਸਾਡੇ ਤੋਂ ਲੈ ਰਹੇ ਆ ਜੀ। ਤੇ ਪਿਛਲੇ 2.5 ਸਾਲ ਤੋਂ ਅਸੀਂ ਇੱਕ ਆਈ ਹਸਪੀਟਲ ਵੀ ਖੋਲ੍ਹਿਆ, ਜਿੱਥੇ ਲੋੜਵੰਦ ਮਰੀਜ਼ਾਂ ਦੇ ਅਸੀਂ ਫ੍ਰੀ ਆਈ ਆਪਰੇਸ਼ਨ ਕਰਦੇ ਹਾਂ। ਤੇ ਹਰ ਸਾਲ ਅਸੀਂ ਜਦੋਂ ਇੱਕ ਸਾਲ ਪੂਰਾ ਹੁੰਦਾ ਤੇ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਆਪ ਕਿਰਪਾ ਕਰਦੇ ਨੇ ਤੇ ਆਪ ਤਰਸ ਕਰਕੇ ਸਾਡੇ ਤੋਂ ਸੇਵਾ ਲੈ ਰਹੇ ਨੇ।
ਇਸ ਸਾਲ ਸਾਨੂੰ 6 ਸਾਲ ਹੋ ਗਏ ਜੀ, ਪੂਰੇ 6ਵੀਂ ਵਰ੍ਹੇਗੰਢ ਮਨਾ ਰਹੇ ਹਾਂ ਤੇ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਹੇ ਹਾਂ। ਪਿਛਲੇ ਸਾਲ ਤੋਂ ਸਾਡੀ ਸਾਰੀ ਟੀਮ ਨੇ ਲਾਈਫਲਾਈਨ ਫਾਊਂਡੇਸ਼ਨ ਦੇ ਨਾਲ ਮਿਲ ਕੇ ਬਲੱਡ ਡੋਨੇਸ਼ਨ ਦਾ ਬੀੜਾ ਚੱਕਿਆ ਤੇ ਇਸ ਸਾਲ ਸਾਡੀ 6ਵੀਂ ਵਰ੍ਹੇਗੰਢ ਹੈ ਲੰਗਰਾਂ ਦੀ ਤੇ ਦੂਜੀ ਵਰ੍ਹੇਗੰਢ ਕਹਿ ਸਕਦੇ ਹੋ, ਦੂਜਾ ਖੂਨਦਾਨ ਕੈਂਪ ਲਗਾਇਆ ਜੀ। ਮੈਂ ਮੈਸੇਜ ਯੂਥ ਨੂੰ ਇਹ ਦੇਣਾ ਚਾਹੁੰਦਾ ਵੀ ਮੈਂ ਇੱਥੇ ਦੇਖਦਾ ਜੀ, 40-40 ਸਾਲ ਦੇ ਲੋਕ ਆ ਕੇ ਸਾਨੂੰ ਕਹਿੰਦੇ, "ਯਾਰ, ਮੈਂ ਪਹਿਲੀ ਵਾਰੀ ਦੇ ਰਿਹਾ।" ਕੋਈ 42 ਸਾਲ ਦਾ ਬੰਦਾ ਕਹਿ ਰਿਹਾ, "ਪਹਿਲੀ ਵਾਰੀ ਦੇ ਰਿਹਾ।" ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਬਲੱਡ ਦੇਣ ਤੋਂ ਇੰਨਾ ਡਰਦੇ ਕਿਉਂ ਆ। ਸਾਡੇ ਮਨ 'ਚ ਨਾ ਕਿਤੇ ਨਾ ਕਿਤੇ ਇੱਕ ਮੈਂਟਲ ਬਲੌਕ ਬਣਿਆ ਹੋਇਆ ਵੀ ਪਤਾ ਨਹੀਂ ਬਲੱਡ ਦੇਣ ਦੇ ਨਾਲ ਕੋਈ ਦਿੱਕਤ ਆਊਗੀ। ਬਟ ਤੁਸੀਂ ਇਹ ਦੇਖੋ ਵੀ ਇਹ ਕੋਈ ਇਦਾਂ ਦੀ ਚੀਜ਼ ਨਹੀਂ ਜਿਹੜੀ ਆਪਾਂ ਨੂੰ ਦੁਕਾਨਾਂ, ਫੈਕਟਰੀਆਂ ਤੋਂ ਮਿਲੇ, ਇੱਕ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ। ਇਸ ਕਰਕੇ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਨੌਜਵਾਨ ਬੱਚਿਆਂ ਨੂੰ, ਪੀੜ੍ਹੀ ਨੂੰ ਤਾਂ ਜ਼ਰੂਰ ਅੱਗੇ ਆਉਣਾ ਚਾਹੀਦਾ, ਆਪਾਂ ਆ ਕੇ ਕਿਸੇ ਦੇ ਕੰਮ ਆ ਸਕੀਏ। ਜਿਹੜਾ ਆਹ ਮੌਸਮ ਚੱਲ ਰਿਹਾ ਦੋਸਤੋ, ਇਹ ਡੇਂਗੂ ਦਾ ਮੌਸਮ ਹੈ, ਬੜਾ ਖਤਰਨਾਕ। ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਹਰੇਕ ਤੁਹਾਨੂੰ ਗਰੁੱਪ ਦੇ ਵਿੱਚ ਹਰੇਕ ਬੰਦਾ ਫੋਨ ਕਰਕੇ ਕਹਿੰਦਾ, "ਯਾਰ, ਮੈਨੂੰ ਆਹ ਬਲੱਡ ਚਾਹੀਦਾ, ਆਹ ਚਾਹੀਦਾ।" ਪਰ ਕਿਤੇ ਨਾ ਕਿਤੇ ਸਾਨੂੰ ਸੋਚਣਾ ਚਾਹੀਦਾ, ਜੇ ਅਸੀਂ ਸੁਸਾਇਟੀ ਨੂੰ ਕੁਝ ਦੇਵਾਂਗੇ ਤਾਂ ਹੀ ਅਸੀਂ ਕੋਈ ਸੁਸਾਇਟੀ ਤੋਂ ਮੰਗਾਂਗੇ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਜਣੇ ਜ਼ਰੂਰ ਇਹ ਕੰਮ ਨੂੰ ਅੱਗੇ ਆਓ। ਮੈਂ ਦਲਵੀਰ ਸਿੰਘ ਗੋਲਡੀ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਵੀ ਧੂਰੀ ਤੋਂ ਸਾਨੂੰ ਪਿਆਰ ਅਸੀਸਾਂ ਦੇਣ ਪਹੁੰਚੇ ਨੇ। ਭਾਜੀ, ਬਹੁਤ ਬਹੁਤ ਸ਼ੁਕਰੀਆ। ਤੇ ਬਹੁਤ ਸਾਰੀਆਂ ਟੀਮਾਂ, ਬਹੁਤ ਸਾਰੀਆਂ ਸ਼ਹਿਰ ਦੀਆਂ ਸ਼ਖਸੀਅਤਾਂ ਇੱਥੇ ਆਈਆਂ ਨੇ, ਉਹਨਾਂ ਸਭ ਦਾ ਦਿਲੋਂ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਚੱਗਰ, ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਇਹਨਾਂ ਦਾ ਦੇਖ ਕੇ, ਇਹ ਉਪਰਾਲਾ ਦੇਖ ਕੇ ਖੂਨਦਾਨ ਕੈਂਪ ਲਗਾਇਆ, ਜਿਹੜਾ ਕਿ ਇਹ ਸੈਕੰਡ ਕੈਂਪ ਹੈ, ਐਮਪੀ ਸਿੰਘ ਜੀ ਵੱਲੋਂ ਲਗਾਇਆ ਜਾ ਰਿਹਾ, ਸਿੰਘ ਆਪਟੀਕਲ ਵੱਲੋਂ। ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਇੱਦਾਂ ਦੇ ਉਪਰਾਲੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਹੈ, ਜੋ ਐਮਪੀ ਸਿੰਘ ਜੀ ਇਹਨੂੰ ਅੱਗੇ ਆ ਕੇ, ਆਪ ਅੱਗੇ ਆ ਕੇ ਇਹਨੂੰ ਵਧਾਵਾ ਚੜ੍ਹਾਵਾ ਦੇ ਰਿਹਾ, ਇਹਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। Thank you.